ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਅੱਜ ਬਹੁਤ ਵੱਡਾ ਇਕੱਠ ਜਿਹੜਾ ਕਿ ਗੁਰਦਾਸਪੁਰ ਦੇ ਵਿਖੇ ਹੋਣ ਵਾਲਾ। ਕਰਦੇ ਹਾਂ ਗੱਲਬਾਤ, ਸਾਡੇ ਨਾਲ ਜੁੜ ਚੁੱਕੇ ਨੇ ਪ੍ਰਧਾਨ ਨਿਸ਼ਾਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਕੀ ਪ੍ਰੋਗਰਾਮ ਜਿਹੜਾ ਕਿ ਏਡਾ ਵੱਡਾ ਬੀਬੀਆਂ ਦਾ ਅਤੇ ਇਕੱਠ ਕਰਨ ਜਾ ਰਹੇ ਹੋ ਤੁਸੀਂ ਗੁਰਦਾਸਪੁਰ ਦੇ ਵਿੱਚ?
ਇਹ ਜੀ ਜਿਹੜੇ ਸਰਕਾਰ ਮੰਗਾਂ ਮੰਨ ਕੇ ਸੈਂਟਰ ਦੀ ਨੇ ਫੇਰ ਮੁੱਕਰ ਗਈ ਆ, ਉਦੋਂ ਵੀ ਮੁੱਕਰੇ ਸੀ, ਸਿਰਫ ਧਰਨੇ ਠਾਲੇ ਸੀਗੇ।
ਹੂੰ
ਉਹਦੀ ਫੇਰ ਦੁਬਾਰਾ ਤਿਆਰੀ ਆ। ਦੋ ਤਰੀਕ ਨੂੰ ਸਾਡੀ ਬੜੀ ਵੱਡੀ ਕਨਵੈਨਸ਼ਨ ਜਿਹੜੀ ਆ, ਰੈਲੀ ਜਿਹੜੀ ਆ, ਮਹਾਂ ਰੈਲੀ ਹੋਣ ਜਾ ਰਹੀ ਆ, ਜਿਹਨੂੰ ਸਰਕਾਰ ਨੂੰ ਉੱਥੇ ਕਿਹਾ ਜਾਊਗਾ ਕਿ ਜਿਸ ਤਰ੍ਹਾਂ ਆਪਾਂ ਅੱਗੇ ਦਿੱਲੀ ਆਏ ਸੀਗੇ, ਇਸ ਤਰ੍ਹਾਂ ਆਵਾਂਗੇ। ਅੱਜ ਗੁਰਦਾਸਪੁਰ ਦੇ ਵਿੱਚ ਜਿੰਨੇ ਵੀ ਸਾਡੇ ਜ਼ੋਨ ਵਾ, ਉਹਨਾਂ ਦੀ ਇੱਕ ਮਹਾਂ ਰੈਲੀ ਜਿਹੜੀ ਆ, ਬੀਬੀਆਂ ਦੀ ਕਨਵੈਨਸ਼ਨ ਆ, ਬੜੀ ਤਗੜੀ ਹੋ ਹੋਣ ਜਾ ਰਹੀ ਆ। ਇਹ ਤੋਂ ਆਪਾਂ ਜਿਹੜਾ ਵਾ ਤਿਆਰੀ ਜਿਹੜੀ ਆ ਦੋ ਦੋ ਤਰੀਕ ਦੀ ਕਰਾ ਕੇ ਉਹ ਤੋਂ ਦਿੱਲੀ ਦੀ ਤਿਆਰੀ ਜਿਹੜੀ ਆ ਸਾਡੀ ਹੋਏਗੀ।
ਕਿਹੜੇ ਕਿਹੜੇ ਵਾਅਦਿਆਂ ਤੋਂ ਸਰਕਾਰ ਜਿਹੜੀ ਆ ਮੁੱਕਰ ਚੁੱਕੀ ਆ ਕਿ ਜਿਨ੍ਹਾਂ ਵਾਸਤੇ ਤੁਹਾਨੂੰ ਫੇਰ ਜਿਹੜੇ ਆ ਦਿੱਲੀ ਅੰਦੋਲਨ ਵਰਗਾ ਵੱਡਾ ਅੰਦੋਲਨ ਕਰਨਾ ਪੈ ਰਿਹਾ?
ਇਹ ਵੇਖੋ ਜੀ, ਜਿਹੜੇ ਮੰਗ ਮਸਲੇ ਸੀ, ਐਮਐਸਪੀ ਦਾ ਸੀਗਾ, ਜਿਹੜਾ ਗਰੰਟੀ ਕਾਨੂੰਨ, ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਸੀਗਾ ਉਹ ਸੀਗਾ, ਤੇ ਹੋਰ ਜਿਹੜੇ ਮੰਗ ਮਸਲੇ ਜਿਹੜੇ ਇਸ ਤਰ੍ਹਾਂ ਸੀਗੇ, ਜਿਹੜੇ ਸਾਡੀਆਂ ਪੈਲੀਆਂ ਖੋਹਣ ਦੇ ਜਿਹੜੇ ਸੀਗੇ, ਉਹ ਉਹਨਾਂ ਨੂੰ ਆਪਾਂ ਮਨਾਉਣ ਵਾਸਤੇ ਉੱਥੇ ਗਏ ਸੀਗੇ।
ਠੀਕ ਹੈ,
ਉਹਨਾਂ ਨੇ ਸਾਨੂੰ ਭੱਜੇ ਚ ਲਿਆ ਕੇ ਤੇ ਉੱਥੋਂ ਸਾਨੂੰ ਠਾਲ ਦਿੱਤਾ ਵੀ ਅਸੀਂ ਮੰਨ ਗਏ ਆ ਜੀ ਅਸੀਂ।
ਪਰ ਸਰਕਾਰ ਨੇ ਤਾਂ ਦਾਅਵੇ ਕੀਤੇ ਸੀ, ਬਹੁਤ ਵੱਡੇ ਵੱਡੇ ਬਿਆਨ ਵੀ ਆਏ ਸੀਗੇ ਕਿ ਜਿਹੜੀ ਐਮਐਸਪੀ ਹੈ ਜਿਹੜੀ ਬਰਕਰਾਰ ਰਹੂਗੀ, ਪ੍ਰਾਈਵੇਟ ਨਹੀਂ ਆਊਗਾ ਅਦਾਰਾ, ਸਰਕਾਰ ਦੇ ਅਧੀਨ ਹੀ ਕੰਮ ਚੱਲੂਗਾ, ਤੇ ਕੀ ਕਮੀ ਰਹਿ ਗਈ ਉਹਦੇ ਵਿੱਚ?
ਇਹ ਕਾਰਪੋਰੇਟ ਘਰਾਣੇ ਨੇ ਸਰਕਾਰ ਜਿਹੜੀ ਇਹ ਲਿਆਂਦੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕਾਰਪੋਰੇਟ ਘਰਾਣਾ ਹੀ ਜਿਹੜਾ ਵਾ ਇਹ ਸਰਕਾਰਾਂ ਨੂੰ ਚਲਾਏਗਾ, ਤੇ ਇਹ ਸਾਡੇ ਤੇ ਹੈਵੀ ਹੋ ਕੇ ਆ ਰਹੇ ਆ।
ਹੂੰ
ਇਹਦਾ ਆਪਾਂ ਪੁਰਜੋਰ ਜਿਹੜਾ ਵਾ ਵਿਰੋਧ ਕਰਾਂਗੇ। ਜਿਹੜੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਆ ਅੱਗੇ ਹੋ ਕੇ ਲੜੀ ਆ, ਹੁਣ ਜਿਹੜੀਆਂ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਜਿਹੜਾ ਸੀਗਾ ਉਹ ਸਾਡੇ ਨਾਲ ਰਲੇਵਾਂ ਕੀਤਾ ਉਹਨਾਂ ਨੇ ਤੇ ਭਾਈਵਾਲ ਬਣੇ ਆ, ਉਹਨਾਂ ਨੇ ਸਾਨੂੰ ਸਮਰਥਨ ਦਿੱਤਾ, ਸਾਡੇ ਤੇ ਭਾਰ ਵਾ, ਅਸੀਂ ਅੱਗੇ ਹੋ ਕੇ ਲੜਾਂਗੇ।
ਮੇਨ ਜ਼ਿੰਮੇਵਾਰ ਇਸ ਕਿਸ ਨੂੰ ਸਮਝਦੇ ਹੋ, ਸੈਂਟਰ ਸਰਕਾਰ ਨੂੰ ਜਾਂ ਪੰਜਾਬ ਸਰਕਾਰ ਨੂੰ? ਇਸ ਤੇ
ਇਹ ਜੀ ਭਾਵੇਂ ਸੈਂਟਰ ਦੀ ਆ ਤੇ ਭਾਵੇਂ ਰਾਜ ਸਰਕਾਰ ਵਾ, ਇਹ ਸਾਰੀਆਂ ਕਾਰਪੋਰੇਟ ਘਰਾਣੇ ਜਿਹੜੇ ਆ ਉਹਨਾਂ ਦੇ ਗਲਬੇ ਵਿੱਚ ਵਾ, ਤੇ ਆਪਾਂ ਤੇ ਇਹ ਕਵਾਂਗੇ ਭਈ ਇਹ ਜਿਹੜੇ ਆ ਕਾਰਪੋਰੇਟ ਘਰਾਣਿਆਂ ਦੇ ਗਲਬੇ ਵਿੱਚ ਆ ਗਏ ਆ, ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ ਗੀ।
ਕਿੰਨੀ ਤਰੀਕ ਨੂੰ ਹੁਣ ਜਿਹੜਾ ਤੁਸੀਂ ਜਿਹੜਾ ਵੱਡਾ ਇਕੱਠ ਕਰਨ ਜਾ ਰਹੇ ਹੋ ਔਰ ਕਿੱਥੇ ਕਰਨ ਜਾ ਰਹੇ ਹੋ?
ਦੋ ਤਰੀਕ ਨੂੰ ਅਸੀਂ ਬੜਾ ਵੱਡਾ ਜਿਹੜਾ ਇਕੱਠ ਜਿਹੜਾ ਸਾਡਾ ਹੋਵੇਗਾ ਉਹ ਉਹ ਹੋਵੇਗਾ ਗਹਿਰੀ ਮੰਡੀ, ਗੁਰੂ ਕਾ ਜੰਡਿਆਲਾ।
ਠੀਕ,
ਉੱਥੇ ਸਾਡਾ ਜਿਹੜਾ ਵਾ ਇੱਕ ਬਹੁਤ ਮਹਾਂ ਰੈਲੀ ਜਿਹੜੀ ਸਾਡੀ ਆ ਹੋਣ ਜਾ ਰਹੀ ਆ।
ਉਸ ਤੋਂ ਅਗਲੀ ਰਣਨੀਤੀ ਦਿੱਲੀ ਦੀ ਕਦੋਂ ਜਿਹੜੀ ਸ਼ੁਰੂ ਹੋ ਜਾਏ?
ਹਾਂ, ਉੱਥੇ ਉੱਥੇ ਜਿਹੜਾ ਵਾ ਉੱਥੇ ਹੀ ਐਲਾਨ ਹੋਵੇਗਾ। ਛੇ ਤਰੀਕ ਨੂੰ ਜਿਹੜੀ ਆ ਉਹ ਮਾਲਵੇ ਦੇ ਵਿੱਚ ਵਾ, ਉੱਥੋਂ ਜਿਹੜਾ ਦੋਵਾਂ ਰੈਲੀਆਂ ਦੇ ਵਿੱਚ ਇੱਥੋਂ ਮਾਝੇ ਦੀ ਹੋਣੀ ਆ ਦੋ ਨੂੰ ਤੇ ਮਾਲਵੇ ਦੀ ਜਿਹੜੀ ਉਹ ਛੇ ਨੂੰ ਹੋਣੀ ਆ, ਤੇ ਉੱਥੋਂ ਐਲਾਨ ਜਿਹੜਾ ਦਿੱਲੀ ਦਾ ਹੋਏਗਾ।
ਹੂੰ ਸੋ ਇਹ ਸਨ ਪ੍ਰਧਾਨ ਨਿਸ਼ਾਨ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਸਰਕਾਰ ਦੁਬਾਰਾ ਮੁੱਕਰ ਚੁੱਕੀ ਹੈ ਐਮਐਸਪੀ ਤੋਂ ਅਤੇ ਹੋਰ ਜਿਹੜੀਆਂ ਫਸਲਾਂ ਉੱਤੇ ਐਮਐਸਪੀ ਦੇਣ ਦੇ ਵਾਅਦੇ ਕੀਤੇ ਗਏ ਸੀ ਬਹੁਤ ਵੱਡੇ ਵੱਡੇ, ਕਿ ਕਿਸਾਨਾਂ ਨੂੰ ਜਿਹੜਾ ਧੋਖੇ ਦੇ ਨਾਲ ਦਿੱਲੀ ਧਰਨੇ ਤੋਂ ਉਠਾ ਕੇ ਘਰਾਂ ਨੂੰ ਭੇਜ ਦਿੱਤਾ ਗਿਆ, ਉਸ ਦੇ ਵਿੱਚ ਸੱਤ ਸੌ ਤੋਂ ਪਲੱਸ ਸ਼ਹੀਦੀਆਂ ਵੀ ਹੋਈਆਂ, ਬਹੁਤ ਵੱਡੇ ਨੁਕਸਾਨ ਵੀ ਹੋਏ, ਘਰੋਂ ਬੇਘਰ ਵੀ ਹੋਏ ਲੋਕ। ਪਰ ਅੱਜ ਸਰਕਾਰ ਕਿਤੇ ਨਾ ਕਿਤੇ ਜਿਹੜਾ ਕਿਸਾਨਾਂ ਦੇ ਨਾਲ ਧੋਖਾ ਕਰਨ ਜਾ ਰਹੀ ਆ। ਦੁਬਾਰਾ ਜਿਹੜੇ ਸੁਪਰੀਮ ਕੋਰਟ ਦੇ ਵੀ ਆਰਡਰ ਆ ਚੁੱਕੇ ਨੇ ਕਿ ਜਿਹੜੇ ਐਮਐਸਪੀ ਨੂੰ ਰੋਕ ਲਗਾ ਦਿੱਤੀ ਜਾਵੇ, ਐਮਐਸਪੀ ਨਹੀਂ ਦੇਣ ਦੇ ਐਲਾਨ ਦੇ ਜਿਹੜੇ ਉਹ ਹੋ ਰਹੇ ਨੇ।
ਗੋਰਸੀਆਂ ਗੋਰਸੀਆਂ ਤਿੰਨ ਬੀਬੀਆਂ ਇੱਕ ਬੰਦਾ।
ਸੋ ਤੁਸੀਂ ਦੇਖ ਰਹੇ ਹੋ Punjab Di Awaz. ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਸਕੇ ਤਾਂ ਜੋ ਕਿ ਕਿਸਾਨਾਂ ਦੇ ਮਸਲੇ ਹੱਲ ਹੋ ਸਕਣ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।